ਗੁਰੂ ਸਾਹਿਬ ਵੱਲੋਂ ਬਖਸ਼ੀ ਸਾਨੂੰ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ।
ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਹੋਇਆ। ਮੈਂ ਰਿਣੀ ਹਾਂ, ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਮਿਹਨਤ ਕੀਤੀ ਹੈ। ਅੱਜ ਇੱਕ ਵਰਕਰ ਮੀਟਿੰਗ ਹੈ ਸਾਡੀ, ਜਿਹਦੇ ਵਿੱਚ ਸਾਡੇ ਜੋਬਨ ਰੰਧਾਵਾ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਮਨੀਸ਼ ਸਰ ਪਹੁੰਚੇ ਨੇ। ਜੋਬਨ, ਇੱਕ ਗੱਲ ਦਾ ਖਾਸ ਧਿਆਨ ਰੱਖਣਾ। ਕਹਿੰਦੇ ਨਾ, ਤਿਨਕਾ ਤਿਨਕਾ ਜੋੜ ਕੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਹੈ। ਇਹ ਸਾਡਾ ਪਰਿਵਾਰ ਹੈ। ਜੇ ਇਹਨਾਂ ਦੀ ਕੋਈ ਪਿੱਠ ਤੇ ਵਾਰ ਕਰੇ ਤੇ ਛਾਤੀ ਆਪਣੀ ਅੱਗੇ ਕਰ ਦੇਣੀ ਹੈ, ਤੇਰੇ ਮਗਰ ਆਮ ਆਦਮੀ ਪਾਰਟੀ ਦੀ ਟੀਮ ਚਟਾਨ ਬਣ ਕੇ ਖਲੋਤੀ ਹੈ। ਮੈਂ ਸੁਣਿਆ ਸੀ, ਮੈਂ ਦੇਖਿਆ ਵੀ, ਕਿਸੇ ਨੇ ਫੇਸਬੁੱਕ ਤੇ ਪਾਇਆ ਸੀ, ਕਹਿੰਦੇ ਮਾਝੇ ਦੇ ਵਿੱਚ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ, ਕਹਿੰਦੇ ਕਾਂਗਰਸ ਹੀ ਜਿੱਤੂਗੀ, ਹਰ ਸੀਟ ਤੇ ਕਹਿੰਦੇ ਕਾਂਗਰਸ ਜਿੱਤੂਗੀ। ਮੈਂ ਹਿੱਕ ਠੋਕ ਕੇ ਕਹਿਣਾ, ਹਿੱਕ ਠੋਕ ਕੇ।
ਸੀਟਾਂ ਲਈਆਂ ਸੀ। ਸ਼ੈਰੀ ਮੇਰੇ ਨਾਲ ਸੀ, ਪੁੱਛੋ ਇਹਨੂੰ। ਮੇਰੀ ਤੁਹਾਨੂੰ ਬੇਨਤੀ ਹੈ, ਅੱਜ ਤੋਂ ਬਾਅਦ ਦਾ ਕੰਮ ਨਹੀਂ ਕਰਨਾ। ਸਾਡੀ ਮੁੱਛ ਦਾ ਸਵਾਲ ਹੈ, 25 ਸੀਟਾਂ ਜਿੱਤ ਕੇ ਦੇਣੀਆਂ ਅਰਵਿੰਦ ਕੇਜਰੀਵਾਲ ਨੂੰ, ਮਾਝਾ ਜਿੱਤ ਕੇ ਦੇਣਾ, ਇੱਥੇ ਰਾਤ ਦਿਨ ਕੰਮ ਕਰਨਾ। ਤੁਸੀਂ ਸਭ ਨੇ ਸਾਡੇ ਨਵੇਂ ਪ੍ਰਧਾਨ ਦੇ ਨਾਲ, ਨੌਜਵਾਨ ਹੈ, ਇਸ ਪ੍ਰਧਾਨ ਦੇ ਨਾਲ ਸਹਿਯੋਗ ਕਰਨਾ, ਪਾਰਟੀ ਨੂੰ ਜਿਤਾਉਣਾ ਹੈ। ਅਰਵਿੰਦ ਜੀ ਦੀ ਝੋਲੀ ਦੇ ਵਿੱਚ 25 ਦੀਆਂ 25 ਸੀਟਾਂ ਆਪਾਂ ਪਾਉਣੀਆਂ ਪੂਰੇ ਮਾਝੇ ਦੇ ਵਿੱਚ। ਉਹ ਵੇਖੋ ਕਿੱਥੇ ਤੁਮ, ਕਿੱਥੇ ਤੁਮ? ਉੱਠ ਜਰਾ। ਇਹ ਵੀ ਮਾਝੇ ਦਾ ਸ਼ੇਰ ਜੇ। ਇਹ ਜਿਹੜਾ ਮਿੱਸੇ ਵਲਟੋਹਾ ਉਹਨਾਂ ਨਾਲ ਲੜਦਾ। ਸਾਰਾ ਹੀ ਦਿਨ ਗੁੰਡਿਆਂ ਨਾਲ ਲੜ ਲੜ ਕੇ ਹੱਬ ਗਏ। ਇਹ ਬੰਦੇ ਆ ਵਿਚਾਰੇ ਲਾਲਪੁਰਾ, ਇਹ ਸਭ ਬੰਦੇ ਮਾਝੇ ਦੀ ਧਰਤੀ ਦੇ ਲੜਨ ਵਾਲੇ, ਮਾਝੇ ਦੀ ਧਰਤੀ ਦੇ ਉੱਤੇ ਲੜ ਕੇ ਬੜੇ ਬੜੇ ਨਾਂ ਜਿਹੜੇ ਤੁਹਾਨੂੰ ਮੈਂ ਦੱਸਿਆ, ਕੋਈ ਲਾਲਪੁਰਾ, ਕੋਈ ਮਿੱਸਾ ਵਲਟੋਹਾ, ਕੋਈ ਬਾਜਵਾ, ਕੋਈ ਪ੍ਰਤਾਪ ਬਾਜਵਾ, ਕੋਈ ਤੀਰਥ ਬਾਜਵਾ, ਕੋਈ ਕੈਰੋਂ ਵਾਲੇ, ਕੋਈ ਮਜੀਠੀਆ, ਸਾਰੇ ਜਿਹੜੇ ਵੱਡੇ ਨਾਂ ਸੀਗੇ, ਤੁਹਾਡੀ ਇਸ ਫੌਜ ਨੇ ਟੇਢੇ ਕੀਤੇ ਨੇ। ਇਸ ਫੌਜ ਨੇ ਤੁਹਾਡੀ ਨੇ ਇਹ ਵੱਡੇ ਵੱਡੇ ਨਾਂ ਜਿਹੜੇ ਸਭ ਆਪਾਂ ਟੇਢੇ ਕੀਤੇ ਆ। ਇਹ ਬਟਾਲੇ ਦੀ ਧਰਤੀ ਤੇ ਬੈਠੇ ਆਪਾਂ। ਸ਼ੈਰੀ ਕਲਸੀ ਬੈਠਾ, ਸ਼ੈਰੀ ਕਲਸੀ ਕਹਿੰਦਾ ਬੜਾ ਔਖਾ ਕੰਮ ਹੈ ਜਦੋਂ ਨਵਾਂ ਤੁਰਿਆ ਹੈ। ਉਹ ਮੈਂ ਕਿਹਾ ਤੇਰਾ ਤੁਰ ਪਾ, ਬੜਾ ਸੌਖਾ ਕੰਮ ਹੈ। ਇਹਦਾ ਸੌਖਾ ਕਰਤਾ। ਮੈਂ ਕਿਹਾ ਤੇਰਾ ਸ਼ੈਰੀ ਤੁਰ ਪਾ, ਸੌਖਾ ਕੰਮ ਹੈ। ਆ ਤਾਂ ਦਿਆਂਗੇ। ਇੱਥੇ ਵੀ ਬੜੇ ਵੱਡੇ ਵੱਡੇ ਚੀਜ਼ਾਂ ਸੀਗੇ। ਬਟਾਲੇ ਸ਼ਹਿਰ ਦੇ ਵਿੱਚ ਵੀ ਬੜੇ ਬੜੇ ਨਾਮੀ ਬੰਦੇ ਸੀਗੇ ਜਿਨ੍ਹਾਂ ਨੂੰ ਸ਼ੈਰੀ ਕਲਸੀ ਨੇ ਹਰਾਇਆ। ਸੋ ਮਨੀਸ਼ ਜੀ, ਅਸੀਂ ਤੁਹਾਡੇ ਕੋਲ ਕੁਛ ਨਹੀਂ ਮੰਗਦੇ।
ਮਾਝੇ ਵਾਲੇ ਸਿਰਫ ਜਿਹੜਾ ਮਨੀਸ਼ ਜੀ ਪਿਆਰ ਦੇ ਦਿਆ ਕਰੋ, ਹੋਰ ਕੁਛ ਨਹੀਂ ਮੰਗਦੇ। ਸਾਨੂੰ ਪਿਆਰ ਚਾਹੀਦਾ ਅਮਨ ਅਰੋੜਾ ਜੀ ਦਾ। ਅਮਨ ਜੀ ਦਾ ਵੈਸੇ ਪਿਆਰ ਕਈ ਵਾਰ ਵਾਹਵਾ ਦੇ ਦਿੰਦੇ ਆ, ਪਰ ਕਦੀ ਕਦੀ ਤੁਸੀਂ ਵੀ ਮਨੀਸ਼ ਜੀ ਟਾਈਮ ਕੱਢ ਕੇ ਸਾਡੀ ਇਸ ਟੀਮ ਦੇ ਉੱਤੇ ਹੱਥ ਰੱਖ ਦਿਆ ਕਰੋ ਵੀ ਤਗੜੇ ਹੋ ਜਾਓ ਵੀ। ਬਸ ਤੁਹਾਡਾ ਪਿਆਰ ਹੀ ਚਾਹੀਦਾ, ਬਾਕੀ ਕੰਮ ਸਾਡਾ। ਬਾਕੀ ਸਾਡੇ ਦੇਸੀ ਇੰਜਣ ਆ, ਇੱਕ ਵਾਰ ਸਟਾਰਟ ਹੋ ਜਾਂਦੇ ਆ, ਫੇਰ ਨਹੀਂ ਖਲੋਂਦੇ। ਅੱਜ ਤੁਸੀਂ ਸਾਡੇ ਇੰਜਣ ਸਟਾਰਟ ਕਰਤੇ, ਹੁਣ ਅਸੀਂ ਤੁਹਾਨੂੰ 27 ਚ ਮਿਲਾਂਗੇ, 27 ਚ ਜਿੱਤ ਕੇ 25 ਦੀਆਂ 25 ਸੀਟਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਦੀ ਝੋਲੀ ਪਾਵਾਂਗੇ। ਬਹੁਤ ਬਹੁਤ ਧੰਨਵਾਦ।
फलाने किसान पे ये अत्याचार किया कांग्रेस के नेताओं ने और उनकी सरकार ने, ये हमारे हाथ में लिस्ट होनी चाहिए। मेरे गांव में अकालियों के समय में मेरे गांव के फलाने लड़के के नौकरी लगने में इतने रुपए की रिश्वत मांगी, इसलिए उसकी नौकरी नहीं लगी। मांगते थे, खुलेआम मांगते थे, उनके धंधेबाज चलते थे। लेकिन हमें याद रखना पड़ेगा, याद दिलाना पड़ेगा कि कांग्रेस की सरकार के समय में, अकालियों की सरकार के समय में क्या क्या अत्याचार हो रहे थे, क्यों लोगों को आम आदमी पार्टी की जरूरत पड़ी। आपको एक एक आदमी को, एक एक लीडर को कम से कम 5-5, 10-10 ऐसे केस जो आपके ही गांव से निकल के आएंगे, आपके हलके से निकल के आएंगे, आपके जिले से निकल के आएंगे, वो आपको अपनी टिप्स पे रखने पड़ेंगे, क्योंकि जख्म गहरे हैं लोगों के। कांग्रेस वालों ने और अकालियों ने बहुत गहरे जख्म दिए हैं पंजाब को। ये कांग्रेस हमको गाली दे दे के, मान साहब को गाली दे दे के, अमन को, शैरी को गाली दे दे के उसको भर नहीं सकती। कुछ नहीं किया इन्होंने पंजाब के लिए। ये अकाली वालों ने बहुत गहरे गहरे जख्म दिए हैं, परेशान किया है लोगों को, व्यापारियों से लेकर किसानों तक को लूटा, नौजवानों तक को लूटा, स्कूल कॉलेजों को लूटा, अस्पतालों को लूटा, सड़कों में पैसा खाया, बसों में पैसा खाया। बहुत गहरे जख्म हैं, भरे नहीं है लोगों के। लेकिन ऐसा ना हो कि लोग उनकी गालियां सुन सुन के उनको भूल जाएं। इसलिए हमें याद दिलाना पड़ेगा एक एक गांव के अपने प्रधान को, अपने सरपंच को, अपने जिला सरपंच को, अपने जिला प्रधान को पार्टी के, अपने ब्लॉक प्रधान को, अपने हल्का प्रधान को, हमारे एमएलए को, हर एक को बताना पड़ेगा गांव गांव जाके कि कांग्रेस ने क्या क्या जख्म दिए थे और अकालियों ने क्या क्या जख्म दिए थे, नंबर 1। और नंबर 2, हर एक को याद रखना पड़ेगा और बार बार बताना पड़ेगा कि आम आदमी पार्टी की वजह से पंजाब के लोगों को, गुरदासपुर के लोगों को, बटाला या आप जिस हल्के से आते हैं वहां के लोगों को और आपके अपने पिंड के लोगों को क्या फायदा हुआ है आम आदमी पार्टी की वजह से, ये बताना पड़ेगा। बड़ी बड़ी कहानियां नहीं सुनना चाहते लोग। लोग केवल ये जानना चाहते हैं कि हमको क्या फायदा हुआ। तो लीडर्स की जिम्मेदारी है कि लोगों को बताएं कि हमको क्या फायदा हुआ।
ਕੀਤੀ ਕਿ
ਹੁਣ ਜੋਬਨ ਛੋਟੇ ਵੀਰ, ਤੁਹਾਡੇ ਉੱਪਰ ਜ਼ਿੰਮੇਵਾਰੀ ਪਈ ਹੈ ਜ਼ਿਲ੍ਹੇ ਦੀ। ਇੱਕ ਤਾਂ ਜੋ ਮੈਂ ਮੰਨ ਕੇ ਚੱਲਦਾ, ਸਾਡੇ ਜਿਹੜੇ ਮਾਲਵੇ ਵਾਲੇ ਨੇ, ਜ਼ਿਲ੍ਹਾ ਸੰਗਰੂਰ ਤੋਂ ਆਉਣਾ ਮੈਂ, ਤੇ ਸਾਡਾ ਤਾਂ ਹੈਗਾ ਜੋ ਟਰੈਕਟਰ ਹੈ ਜਿਹੜਾ ਸਾਡਾ, ਉਹ ਸੈਲਫ ਸਟਾਰਟ ਹੈ। ਇਹ ਮਾਝੇ ਵਾਲੇ ਇਹ ਹੈਗੇ ਜੀ, ਇਹ ਹੈਂਡਲ ਵਾਲੇ ਨੇ, ਇਹਨਾਂ ਨੂੰ ਸਟਾਰਟ ਹੋਣ ਨੂੰ ਟਾਈਮ ਲੱਗਦਾ, ਲਾਉਣ ਜ਼ਰੂਰ ਲਾਉਂਦੇ ਨੇ, ਪਰ ਜਦੋਂ ਇੱਕ ਵਾਰੀ ਸਟਾਰਟ ਹੋ ਜਾਣ ਫਿਰ ਲੰਬਾ ਚੱਲਦੇ ਨੇ, ਲੰਬਾ ਚੱਲਦੇ ਨੇ ਇਹ। ਇਹ ਪਿਛਲੀ ਵਾਰੀ ਇਹ 2014 ਦੇ ਵਿੱਚ ਅਸੀਂ ਮੁੱਢ ਲਾਤਾ, ਇਹ ਰਹਿ ਗਏ। 2017 ਦੇ ਵਿੱਚ ਅਸੀਂ ਫੇਰ ਬੂਟਾ ਲਾਤਾ ਆਮ ਆਦਮੀ ਪਾਰਟੀ ਦਾ ਸੰਗਰੂਰ 'ਚ ਤੇ ਮਾਲਵੇ 'ਚ, ਇਹ ਰਹਿ ਗਏ। ਹੁਣ ਇਹ 22 ਦੇ ਵਿੱਚ 25 ਚੋਂ 16 ਨੇ ਜਿਹੜੀਆਂ ਉਹ ਆ ਗਈਆਂ। ਹੁਣ ਸਵਾਲ ਇਸ ਗੱਲ ਦਾ ਕਿ ਅਗਲੀ ਵਾਰੀ 27 ਦੇ ਵਿੱਚ 25 ਚੋਂ 25 ਹੋਣੇ ਚਾਹੀਦੇ ਨੇ, ਤਾਂ ਸਵਾਲ ਹੈ ਜਿਹੜਾ। ਔਰ ਇਹਦੀ ਜ਼ਿੰਮੇਵਾਰੀ ਸਾਰੀ ਤੁਹਾਡੇ ਸਿਰ ਤੇ ਔਰ ਛੋਟੇ ਵੀਰ ਤੁਹਾਡੇ ਸਿਰ ਤੇ ਹੈ, ਕਿਉਂਕਿ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਕ ਚੀਜ਼ ਹੋਰ ਕਹੂੰਗਾ ਕਿ ਕਈ ਵਾਰੀ ਜੋਬਨ ਛੋਟੇ ਵੀਰ, ਇਹ ਵੱਡੇ ਭਰਾ ਦੀ ਇਹਨੂੰ ਰਾਏ ਮੰਨ ਲਿਓ। ਕਈ ਵਾਰੀ ਕੀ ਹੁੰਦਾ, ਆਪਾਂ ਜਦੋਂ ਸਰਕਾਰ ਦੇ ਵਿੱਚ ਹੁੰਨੇ ਆ ਤੇ ਆਪਾਂ ਸਰਕਾਰ ਨੂੰ ਪ੍ਰੈਫਰੈਂਸ ਵੱਧ ਦੇ ਦਿੰਦੇ ਆ ਔਰ ਸੰਗਠਨ ਨੂੰ, ਜਥੇਬੰਦੀ ਨੂੰ, ਆਰਗੇਨਾਈਜੇਸ਼ਨ ਨੂੰ, ਪਾਰਟੀ ਨੂੰ ਜਿਹੜੀ ਅਹਿਮੀਅਤ ਹੈ ਉਹ ਘਟ ਜਾਂਦੀ ਹੈ। ਪਰ ਹੈ ਉਲਟਾ, ਹੈ ਉਲਟਾ। ਆਰਗੇਨਾਈਜੇਸ਼ਨ ਹੈ ਜਿਹੜੀ, ਜਥੇਬੰਦੀ ਹੈ, ਪਾਰਟੀ ਹੈ ਜਿਹੜੀ, ਉਹ ਹਮੇਸ਼ਾ ਸਰਕਾਰ ਦੀ ਮਾਂ ਹੁੰਦੀ ਹੈ। ਸਰਕਾਰ ਹਮੇਸ਼ਾ ਹੀ ਪਾਰਟੀ ਦੀ ਕੁੱਖ ਦੇ ਵਿੱਚੋਂ ਨਿਕਲ ਕੇ ਆਈ ਹੁੰਦੀ ਹੈ। ਸੋ ਇਸ ਚੀਜ਼ ਨੂੰ ਤੁਸੀਂ ਹਮੇਸ਼ਾ ਧਿਆਨ ਦੇ ਵਿੱਚ ਰੱਖ ਕੇ ਆਪਦੇ ਹਰ ਵਰਕਰ ਦੀ, ਅੱਜ ਤੋਂ ਇਹ ਨਹੀਂ ਹੈ ਕਿ ਤੁਸੀਂ ਪ੍ਰਧਾਨ ਜਾਂ ਮੈਂ ਪੰਜਾਬ ਪ੍ਰਧਾਨ ਤੇ ਤੁਸੀਂ ਜ਼ਿਲ੍ਹਾ ਪ੍ਰਧਾਨ ਤੇ ਇਹ ਆਪਣੇ ਵਰਕਰ, ਨਾ। ਜੇ ਮੈਂ ਪੰਜਾਬ ਪ੍ਰਧਾਨ ਹਾਂ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਇਹ ਆਪਣੇ ਪ੍ਰਧਾਨ ਨੇ, ਇਹ ਆਪਣਾ ਸਾਰਾ ਕੁਝ ਨੇ। ਜੇ ਮੁੜ ਕੇ ਦੁਬਾਰਾ 27 ਦੇ ਵਿੱਚ ਸਟੇਜ ਉੱਪਰ ਵੇਖਣਾ ਹੈ ਤੇ ਇਹਨਾਂ ਦੀ ਕੱਲੇ ਕੱਲੇ ਦੀ ਬਾਂਹ ਹੈ ਜਿਹੜੀ ਉਹ ਫੜ ਕੇ ਚੱਲਿਓ, ਤਾਂ ਕੰਮ ਚੱਲੂਗਾ, ਨਹੀਂ ਕੰਮ ਨਹੀਂ ਚੱਲਦਾ ਹੈਗਾ। ਰਾਜਨੀਤੀ ਦੇ ਵਿੱਚ ਮੈਂ ਕਦੇ ਕਿਸੇ ਨੂੰ ਇਕੱਲੇ ਵੱਡਾ ਹੁੰਦਾ ਨਹੀਂ ਦੇਖਿਆ ਹੈਗਾ। ਬੰਦਾ ਹਮੇਸ਼ਾ ਆਪਦੀ ਪਾਰਟੀ ਨਾਲ, ਆਪਦੇ ਸਾਥੀਆਂ ਨਾਲ, ਆਪਦੇ ਲੋਕਾਂ ਨਾਲ, ਆਪਦੇ ਧੜੇ ਨਾਲ, ਆਪਦੇ ਇਸ ਵੱਡੇ ਰੂਪੀ ਪਰਿਵਾਰ ਦੇ ਨਾਲ ਹੀ ਆਪਾਂ, ਜੇ ਵੱਡਾ ਕਰਨਗੇ ਤਾਂ ਆਪਾਂ ਵੱਡੇ ਆ, ਜੇ ਛੋਟਾ ਕਰ ਦੇਣਗੇ ਤਾਂ ਆਪਾਂ ਛੋਟੇ ਆ, ਜੇ ਸਿਰ ਤੇ ਅਰਸ਼ ਤੇ ਬਿਠਾਉਣਗੇ ਅਰਸ਼ ਤੇ, ਜੇ ਨਹੀਂ ਬਿਠਾਉਣਗੇ ਤੇ ਆਪਾਂ ਫਰਸ਼ ਤੇ। ਸੋ ਇਹ ਸੋਚ ਲੈ ਕੇ ਮੇਰੇ ਵੀਰ ਚੱਲਿਓ ਤੁਸੀਂ। ਔਰ ਮੈਨੂੰ ਮੈਨੂੰ ਜ਼ਿੰਮੇਵਾਰੀ ਇੱਕ ਆਮ ਛੋਟੇ ਜਿਹੇ ਨਿਮਾਣੇ ਜਿਹੇ ਵਰਕਰ ਨੂੰ ਅਰਵਿੰਦ ਜੀ ਨੇ, ਮਨੀਸ਼ ਜੀ ਹੋਣਾਂ ਨੇ, ਮਾਨ ਸਾਹਿਬ ਹੋਣਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੋਊਗੀ ਕਿ ਜਿੱਦੇ ਮੇਰੇ ਕੋਲੇ ਜਾਂ ਮਨੀਸ਼ ਜੀ ਕੋਲੇ ਜਾਂ ਮਾਨ ਸਾਹਿਬ ਕੋਲੇ, ਸਾਡੇ ਕੋਲੇ ਤੁਹਾਡੇ ਗੁਰਦਾਸਪੁਰ ਦਾ ਕੋਈ ਮਸਲਾ ਨਹੀਂ ਆਊਗਾ, ਉਹਨੂੰ ਤੁਸੀਂ ਇੱਥੇ ਬੈਠ ਕੇ ਹੱਲ ਕਰੋਗੇ ਆਪਦੀ ਸਾਰੀ ਟੀਮ ਨੂੰ ਨਾਲ ਲੈ ਕੇ, ਤੇ ਤਾਂ ਸਵਾਦ ਹੈ। ਸੋ ਮੇਰੇ ਵੀਰੋ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ
ਜਿਨ੍ਹਾਂ ਨੇ ਦਿੱਲੀ ਦੀ ਸਿੱਖਿਆ ਦੀ ਪ੍ਰਣਾਲੀ ਦਾ ਕਾਇਆ ਕਲਪ ਕਰਤਾ, ਸ਼੍ਰੀ ਮਨੀਸ਼ ਸਿਸੋਦੀਆ ਜੀ, ਜੋ ਸਾਡੇ ਪੰਜਾਬ ਦੇ ਇੰਚਾਰਜ ਹਨ, ਮੈਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਇੱਥੇ ਪਹੁੰਚਣ ਤੇ ਸਵਾਗਤ ਕਰਦਾ ਹਾਂ। ਉਹਨਾਂ ਦੇ ਨਾਲ ਹੀ ਸਾਡੇ ਪੰਜਾਬ ਯੂਨਿਟ ਦੇ, ਆਮ ਆਦਮੀ ਪਾਰਟੀ ਪੰਜਾਬ ਦੇ ਸਾਡੇ ਹਰਮਨ ਪਿਆਰੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਉਹਨਾਂ ਦਾ ਇੱਥੇ ਗੁਰਦਾਸਪੁਰ ਪਹੁੰਚਣ ਤੇ ਸਵਾਗਤ ਕਰਦਾ ਹਾਂ। ਮੇਰੇ ਵੱਡੇ ਭਰਾ ਕਾਰਜਕਾਰੀ ਪ੍ਰਧਾਨ ਪੰਜਾਬ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਬਾਂਹ ਫੜ ਕੇ ਤੋਰਿਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇੰਨਾ ਹੌਸਲਾ ਜ਼ਿੰਦਗੀ 'ਚ ਦੇਣ ਲਈ। ਇਸ ਦੇ ਨਾਲ ਨਾਲ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ ਇੱਥੇ ਪਹੁੰਚਣ ਲਈ।